ਸੀਆਈਏ ਸਟਾਫ ਮੋਗਾ ਵੱਲੋਂ ਇੱਕ ਬਹੁਤ ਵੱਡੀ ਵਧੀਆ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਹੈ, ਉਹਦੇ ਤਹਿਤ ਇੱਕ ਰਿਕਵਰੀ ਹੋਈ ਹੈਗੀ ਆ, ਜਿਸ ਵਿੱਚ 1 ਕਿਲੋ 270 ਗ੍ਰਾਮ ਹੈਰੋਇਨ ਸਮੇਤ ਅਸੀਂ ਤਿੰਨ ਸਮਗਲਰ ਕਾਬੂ ਕੀਤੇ ਨੇ। ਇਸ ਦੀ ਫਰਦਰ ਡਿਟੇਲ ਇਹ ਹੈ, ਇੱਕ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਦੇ ਤਹਿਤ ਇੱਕ ਅਸੀਂ FIR registered ਕੀਤੀ, FIR number 133 under section NDPS Act, PS City Moga। ਉਸ ਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਆ ਪਰਸਨਸ, ਉਹਨਾਂ ਦੇ ਖਿਲਾਫ ਸਾਨੂੰ ਸੀਕ੍ਰੇਟ ਇਨਫੋਰਮੇਸ਼ਨ ਸੀ। ਇਹ ਇੱਥੇ ਮੋਗਾ ਸਿਟੀ 'ਚ ਜਿਹੜੇ ਹੈਗੇ ਆ, ਇਹ ਇਸ ਏਰੀਏ 'ਚ ਆ ਕੇ ਇਹ ਨਸ਼ੇ ਦਾ ਕਾਰੋਬਾਰ ਕਰਦੇ ਆ ਤੇ ਹੁਣ ਵੀ ਇਹ ਕਿਸੇ ਨੂੰ ਨਸ਼ਾ ਦੇਣ ਦੀ ਫਿਰਾਕ 'ਚ ਹੈਗੇ ਆ ਤੇ ਇੱਕ ਥਾਂ ਤੇ ਖੜ ਕੇ ਇਹ ਆਪਣੇ ਜਿਹੜੇ ਕਸਟਮਰ ਆ, ਉਹਨਾਂ ਦੀ ਵੇਟ ਕਰਦੇ ਪਏ ਹੈਗੇ ਆ। ਉਸ ਦੇ ਤਹਿਤ ਅਸੀਂ FIR registered ਕੀਤੀ ਤੇ FIR number 133। ਤੇ ਫਿਰ ਜਿਹੜਾ ਮੋਗਾ ਪੁਲਿਸ ਵੱਲੋਂ ਇਸ ਤੇ ਨਾਕਾ ਲਗਾਇਆ ਗਿਆ ਉੱਥੇ ਤੇ ਅਸੀਂ ਤਿੰਨ ਬੰਦਿਆਂ ਨੂੰ ਉੱਥੇ ਐਪਰੀਹੈਂਡ ਕੀਤਾ ਤੇ ਉਹਨਾਂ ਕੋਲੋਂ DSP city Gurpreet Singh ਦੀ ਹਾਜ਼ਰੀ 'ਚ ਅਸੀਂ ਕੁੱਲ 1 ਕਿਲੋ 270 ਗ੍ਰਾਮ ਹੈਰੋਇਨ ਉਹਨਾਂ ਕੋਲੋਂ ਅਸੀਂ ਬਰਾਮਦ ਕੀਤੀ ਹੈ।
ਕੀ ਬੇਵਾ ਸਰ, ਇਹ ਕਿੱਥੋਂ ਲੈ ਕੇ ਆਏ, ਪਤਾ ਲੱਗਿਆ ਸਰ?
ਸਰ, ਕਿਸੇ ਵਾਹੀਕਲ ਤੇ?
ਇਹ ਅਸੀਂ ਹਜੇ ਅੱਜ ਹੀ ਰਿਮਾਂਡ ਲੈ ਕੇ ਇਹਦੀ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਐਸਟੈਬਲਿਸ਼ ਕਰਦੇ ਪਏ ਹੈਗੇ ਕਿ ਇਹਨਾਂ ਦੇ ਕਿਹੜੇ ਕਸਟਮਰ ਸੀ ਤੇ ਇਹ ਕਿੱਥੋਂ ਪਿੱਛੋਂ ਲੈ ਕੇ ਆਏ ਸੀ।
ਕਿੱਥੋਂ ਦੇ ਰਹਿਣ ਵਾਲੇ ਸਰ ਤਿੰਨੇ?
ਇਹ ਦੋ ਬੰਦੇ ਜਿਹੜੇ ਹੈਗੇ ਇੱਥੇ ਮੋਗੇ ਦੇ ਰਹਿਣ ਵਾਲੇ ਹੈਗੇ ਆ। ਜਿਹੜਾ ਇੱਕ ਮੇਨ ਬੰਦਾ ਹੈਗਾ ਸੀ ਆਕਾਸ਼ਦੀਪ ਪੁੱਤਰ ਤਰਸੇਮ ਸਿੰਘ, ਇਹ ਜਿਹੜਾ ਜੀਰਾ ਫਿਰੋਜ਼ਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਤੇ ਦੋ ਹੈਗੇ ਜਿਹੜੇ ਗੌਤਮ ਪੁੱਤਰ ਗਗਨਦੀਪ ਸਿੰਘ ਅਤੇ ਹੁਸਨਦੀਪ ਉਰਫ ਹਨੀ ਪੁੱਤਰ ਗੁਰਮੀਤ ਸਿੰਘ, ਇਹ ਦੋਨੋਂ ਮੋਗਾ ਸਿਟੀ ਦੇ ਰਹਿਣ ਵਾਲੇ ਹੈਗੇ।
ਆਪਸ ਲਿੰਕ ਵਿੱਚ ਬਣੇ ਨੇ?
ਇਹ ਆਪਣੇ ਦੋਨੋਂ ਆਪਸ 'ਚ ਇਹ ਫਰੈਂਡਸ ਨੇ, ਸਾਰੇ ਤਿੰਨੇ ਆਪਸ 'ਚ ਇਹ।
ਸਰ, ਜਿਹੜਾ ਗੌਤਮ ਹੈ, ਪਤਾ ਲੱਗਿਆ ਕਿ ਦੋ ਤਿੰਨ ਦਿਨ, ਕੁਝ ਦਿਨ ਪਹਿਲਾਂ ਜਿਹੜਾ ਮੋਹਾਲੀ ਤੋਂ ਬੇਲ ਤੇ ਆਇਆ ਹੋਇਆ ਸੀ।
ਨਹੀਂ, ਅਸੀਂ ਇਹ ਵੈਰੀਫਾਈ ਕਰਦੇ ਪਏ ਹਾਂ। ਇਹਨਾਂ ਦੇ ਉੱਪਰ ਵੈਸੇ ਜਿਹੜੇ ਦੋ ਪਰਚੇ ਰਜਿਸਟਰਡ ਨੇ, ਆਕਾਸ਼ਦੀਪ ਉੱਪਰ FIR number 108, sorry 08, POCSO ਜੀਰਾ, ਪੋਸਕੋ ਤਹਿਤ ਹੈ ਜੀਰਾ ਸਿਟੀ 'ਚ, ਤੇ ਜਿਹੜਾ ਗੌਤਮ ਉੱਪਰ NDPS act ਹੈ ਕਿ ਮੋਹਾਲੀ 'ਚ ਜਿਹੜੀ FIR registered ਹੈ।
ਸਰ, ਕੋਈ ਵਾਹੀਕਲ ਤੇ ਸੀ ਜਾਂ ਪੈਦਲ ਸੀ?
ਨਹੀਂ, ਇਹ ਪੈਦਲ ਖੜੇ ਸੀ। ਜੋ ਇਹ ਦੱਸਿਆ ਸੀ, ਇਹ ਸ਼ਾਇਦ ਬੱਸ ਤੇ ਆਏ ਹੈਗੇ ਆ, ਬੱਸ ਤੇ ਆ ਕੇ ਇਹ ਇੱਥੇ ਇਕੱਠੇ ਹੋਏ ਹੈਗੇ ਆ। ਦਿੱਲੀ, ਸੌਰੀ, ਮੋਗਾ ਅੰਮ੍ਰਿਤਸਰ ਤੋਂ ਜਿਹੜੀ ਦਿੱਲੀ ਕਲੋਨੀ ਵਿੱਚ ਜਿਹੜੀ ਹੈਗੇ ਆ, ਉਹ ਰੋਡ ਤੇ ਜਿਹੜੇ ਆ ਉੱਥੇ ਇਕੱਠੇ ਹੋਏ ਸੀ ਤੇ ਉੱਥੇ ਇਹਨਾਂ ਨੇ ਜਿਹੜੇ ਆਪਣੇ ਕਸਟਮਰ ਸੀ ਉੱਥੇ ਸ਼ਾਇਦ ਬੁਲਾਏ ਹੋਏ ਸੀ। ਅਸੀਂ ਫਰਦਰ ਇਨਵੈਸਟੀਗੇਟ ਕਰਦੇ ਪਏ ਹੈਗੇ ਆ ਕਿ ਕਿਹੜੇ ਕਿਹੜੇ ਬੰਦਿਆਂ ਨੇ ਇੱਥੇ ਆਉਣਾ ਸੀ ਜਾਂ ਕਿਹੜੇ ਇਹਨਾਂ ਦੇ ਕਸਟਮਰ ਹੈਗੇ ਸੀ ਜਿਨ੍ਹਾਂ ਨੇ ਇਹਨਾਂ ਤੋਂ ਸਮਾਨ ਲੈਣਾ ਸੀ।
ਸਰ, ਘਰ 'ਚ ਸੀਗੇ ਅਰੈਸਟ ਕੀਤਾ ਕਿ ਇਹਨੂੰ ਨਾਕਾਬੰਦੀ ਦੌਰਾਨ ਕੀਤਾ ਤੇ ਕੋਈ ਵਹੀਕਲ ਤੇ ਸੀਗੇ, ਕਿਵੇਂ ਸੀਗੇ?
ਨਹੀਂ, ਇਹ ਤੁਹਾਨੂੰ ਦੱਸਿਆ ਨਾ, ਇਹ ਪੈਦਲ ਉੱਥੇ ਖੜੇ ਸੀ, ਇਹ ਵੇਟ ਕਰਦੇ ਪਏ ਸੀ, ਇਹ ਰੋਡ ਤੇ ਵੇਟ ਕਰਦੇ ਪਏ ਸੀ। ਮਸਟ ਬੀ ਇਹ ਸ਼ਾਇਦ ਬੱਸ ਤੇ ਆਏ ਹੈਗੇ। ਜੀਰਾ ਮੇਨ ਜੀਰਾ ਵੀ ਨੇੜੇ ਹੀ ਪੈਂਦਾ ਹੈਗਾ ਤੇ ਦੋ ਬਾਕੀ ਜਿਹੜੇ ਹੈਗੇ ਇੱਥੇ ਆਪਣੇ ਲੋਕਲ ਹੈਗੇ ਆ ਮੋਗਾ ਤੋਂ, ਇੱਥੇ ਇਕੱਠੇ ਹੋਏ ਸੀ।
ਸਰ, ਇੱਕੋ ਬੰਦੇ ਨੂੰ ਦੇਣੇ ਸੀ ਜਾਂ ਅਲੱਗ-ਅਲੱਗ ਕੋਈ ਬੰਦਿਆਂ ਨੂੰ ਦੇਣੇ ਸੀ?
ਨਹੀਂ, ਇਹ ਹਜੇ ਵੈਰੀਫਾਈ ਕਰਦੇ ਪਏ ਹੈਗੇ ਨਾ, ਇਨਵੈਸਟੀਗੇਸ਼ਨ ਦਾ ਪਾਰਟ।
ਆਈਫੋਨ ਵੀ ਰਿਕਵਰ ਹੋਇਆ ਸਰ, ਆਈਫੋਨ?
ਨਹੀਂ, ਇਹਦੇ ਵਿੱਚ ਦੋ ਦੋ ਆਈਫੋਨ, ਇੱਕ ਜਿਹੜਾ ਫੋਨ ਹੈਗਾ ਸਾਨੂੰ ਰਿਕਵਰ ਹੋਇਆ ਹੈ।
ਸਰ, ਤੁਸੀਂ ਗੱਲ ਕੀਤੀ ਦਿੱਲੀ ਕਲੋਨੀ ਦੀ, ਇਸ ਕਲੋਨੀ ਚੋਂ ਕਾਫੀ ਮਾਤਰਾ ਵਿੱਚ ਇੱਕ ਸਾਲ ਦੇ ਵਿੱਚ ਕਾਫੀ ਅਸਲਾ ਵੀ ਫੜਿਆ ਗਿਆ ਤੇ ਅਫੀਮ ਵੀ ਫੜੀ ਗਈ, ਡਰੱਗ ਫੜੀ ਗਈ ਹੈ। ਇਸ ਕਲੋਨੀ ਉੱਤੇ ਪਹਿਲਾਂ ਵੀ ਕਿਤੇ ਕੋਈ ਐਕਸ਼ਨ ਲਿੱਤਾ ਗਿਆ ਜਾਂ ਪਹਿਲੀ ਵਾਰ?
ਨਹੀਂ, ਕਲੋਨੀ 'ਚ ਨਹੀਂ ਫੜਿਆ ਗਿਆ। ਇਹ ਦਿੱਲੀ ਕਲੋਨੀ ਜਿਹੜੀ ਰੋਡ ਹੈਗੀ ਉਹਦੇ ਬਾਹਰ ਇਹ ਖੜੇ ਸੀ। ਇਹ ਦਿੱਲੀ ਕਲੋਨੀ 'ਚ ਨਹੀਂ, ਦਿੱਲੀ ਕਲੋਨੀ ਦੇ ਬਾਹਰ ਖੜੇ ਸੀ। ਦਿੱਲੀ ਕਲੋਨੀ ਦਾ ਇਹਨਾਂ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹ ਰੋਡ ਜਿਹੜੀ ਪੈਂਦੀ ਹੈ, ਦਿੱਲੀ ਕਲੋਨੀ ਵਾਲੀ ਰੋਡ ਪੈਂਦੀ ਹੈ।
ਦੋ ਆਈਫੋਨ ਆ ਸਰ, ਜਿਹੜਾ ਪੀਸੀਆਰ ਦਾ ਹੈ ਨਾ, ਦੋ ਆਈਫੋਨ ਤੇ ਇੱਕ ਓਪੋ ਦਾ ਹੈ।
ਨਹੀਂ, ਇੱਕ ਵੀਵੋ ਦਾ ਹੈ।
ਦੋ ਆਈਫੋਨ, ਇੱਕ ਓਪੋ ਦਾ।
ਜਮਤ ਬਖਸ਼ੀ ਸੁਣੋ।
ਉਹ ਜਾਮਾ ਤਲਾਸ਼ੀ 'ਚ ਹੋਣੇ।